ਬਾਪੂ ਜੀ, ਜਿਵੇਂ ਦੱਸਿਆ ਤੁਸੀਂ ਮਿਹਨਤ ਬਹੁਤ ਲੱਗ ਜਾਂਦੀ ਹੈ, ਲੋਕ ਹਜੇ ਵੀ ਆ ਕੇ ਰੇਟਬਾਜ਼ੀ ਕਰਦੇ ਨੇ ਜਾਂ ਨਹੀਂ, ਕਿੱਦਾਂ?
ਕਰਦੇ ਆ ਜੀ, ਕਰਦੇ ਆ।
ਹੂੰ
ਹੁਣ ਕੱਲ੍ਹ ਆਇਆ ਇੱਕ, ਉਹ ਕਹਿੰਦਾ ਮੈਨੂੰ ਵੀਹ ਦੀਵੇ ਦੇ ਦੇ।
ਹੂੰ
ਮੈਂ ਕਿਹਾ ਚਾਲੀ ਰੁਪਏ ਦੇ।
ਹਾਂ।
ਕਹਿੰਦਾ ਨਹੀਂ, ਤੂੰ ਆਪਣੇ ਦਸ ਦੇ ਬਾਰਾਂ ਮਿਲਦੇ ਆ। ਮੈਂ ਕਿਹਾ ਵੀ ਨਹੀਂ, ਦਸ ਦੇ ਬਾਰਾਂ ਤਾਂ ਮੈਂ ਸਾਨੂੰ ਨਹੀਂ ਮਿਲੇ ਹੈਗੇ।
ਅੱਛਾ ਜੀ। ਹਾਂ।
ਵਿੱਚ ਵਿੱਚ ਹੈਗੇ ਆ ਜਿੰਨੇ ਵਿਚਾਰਿਆਂ ਨੂੰ ਕਹਿੰਦੇ ਆ ਉਹ ਦੇ ਜਾਂਦੇ ਆ।
ਹੂੰ ਹਾਂ।
ਵਿੱਚ ਵਿੱਚ ਤਾਂ ਕਹਿੰਦੇ ਨੇ ਮਿੱਟੀ ਹੋਈ ਆ।
ਦਸ ਕਿਲੋ ਮਿੱਟੀ ਦੇ ਕਿੰਨੇ ਕੁ ਦੀਵੇ ਬਣ ਜਾਂਦੇ ਨੇ?
ਦਸ ਕਿਲੋ ਮਿੱਟੀ ਦੇ ਦੀਵੇ ਬਣ ਜਾਂਦਾ, ਮੈਂ ਕਹਿੰਦਾ ਢਾਈ ਤਿੰਨ ਸੌ, ਢਾਈ ਕੁ ਸੌ ਲਾ ਲਓ।
ਢਾਈ ਸੌ ਦੀਵੇ।
ਹਾਂਜੀ,
ਹੂੰ
ਢਾਈ ਕੁ ਸੌ ਦੀਵਾ ਬਣ ਜਾਂਦਾ।
ਮਤਲਬ ਜਿਹੜੀ ਤੁਹਾਡੀ ਮਿਹਨਤ ਲੱਗਦੀ ਹੈ ਉਹਦਾ ਪੂਰਾ ਮੁੱਲ ਨਹੀਂ ਤੁਹਾਨੂੰ ਮਿਲਦਾ।
ਨਾ ਜੀ ਨਾ, ਕਿੱਥੇ ਨਹੀਂ ਮਿਲਦਾ ਹੈਗਾ।
ਹੂੰ ਹੂੰ
ਜਿਹੜਾ ਅੱਗੇ ਸੌ ਦੀਵਾ ਲੈਂਦਾ ਸੀਗਾ, ਹੁਣ ਤਾਂ ਉਹ ਵੀਹ ਹੀ ਦਿੰਦਾ।
ਹੂੰ ਉਹ ਉਹ ਕਾਰਨ ਕੀ ਹੈ ਬਾਪੂ ਜੀ, ਕਿਸ ਕਾਰਨ ਵਜ੍ਹਾ?
ਕਾਰਨ ਉਹ ਕੁਛ ਤਾਂ ਮੋਮਬੱਤੀਆਂ ਹੋ ਗਈਆਂ, ਕੁਛ ਆਪਣੇ ਆਂਡੀਆਂ ਜਿਹੀਆਂ ਲਾ ਦਿੰਦੇ ਆ ਜੀ।
ਹੂੰ ਹਾਂ।
ਤੇ ਉਹੀ ਜਿਹੜੇ ਸੌ ਦੀਵਾ ਅੱਗੇ ਨਿੱਤੋਂ ਲੈ ਕੇ ਜਾਂਦੇ ਸੀ, ਹੁਣ ਉਹ ਵੀਹ ਵੀਹ ਕੇ ਵੀਹ ਜਾਂ ਪੱਚੀ ਦੀਵੇ ਲੈਂਦੇ ਆ।
ਦੀਵਾ ਦੀਵਾ ਬਾਲ ਕੇ ਦੀਵਾਲੀ ਬਣ ਜਾਂਦੀ ਹੈ, ਨਿੱਕੀ ਨਿੱਕੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਦੀਵਾਲੀ ਆਉਂਦੇ ਹੀ ਬਾਜ਼ਾਰ ਚਮਕ ਉੱਠਦੇ ਹਨ, ਪਰ ਹੁਣ ਇਹ ਚਮਕ ਮਿੱਟੀ ਦੇ ਦੀਵਿਆਂ ਦੇ ਵਿੱਚ ਨਹੀਂ ਰਹੀ, ਕਿਉਂਕਿ ਇਹ ਚਮਕ ਚਾਈਨਾ ਦੀਆਂ ਲਾਈਟਾਂ ਦੀ ਹੋ ਗਈ ਹੈ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਦਰਅਸਲ ਇਸ ਚਮਕ ਦੇ ਦਰਮਿਆਨ ਵੀ ਇੱਕ ਬਜ਼ੁਰਗ ਘੁਮਿਆਰ ਹਜੇ ਵੀ ਮਿੱਟੀ ਨੂੰ ਰੋਸ਼ਨੀ ਦੇ ਵਿੱਚ ਬਦਲ ਰਿਹਾ ਹੈ। ਆਓ ਮਿਲਾਨੇ ਆ ਉਸ ਬਜ਼ੁਰਗ ਦੇ ਨਾਲ ਜੋ ਮਿਹਨਤ, ਕਲਾ ਅਤੇ ਸੱਭਿਆਚਾਰਕ ਨੂੰ ਅੱਜ ਵੀ ਜਿੰਦਾ ਰੱਖੇ ਹੋਏ ਨੇ। ਇਹ ਬਜ਼ੁਰਗ ਘੁਮਿਆਰ ਪਿਛਲੇ ਕਈ ਦਹਾਕਿਆਂ ਤੋਂ ਮਿੱਟੀ ਦੇ ਦੀਵੇ ਜਿਹੜੇ ਨੇ ਉਹ ਬਣਾ ਰਹੇ ਨੇ। ਚੱਕੀ ਚੱਲਦੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਉਹਨਾਂ ਦੇ ਹੱਥਾਂ ਵਿੱਚੋਂ ਨਿਕਲਦੇ ਹੀ ਇਹ ਦੀਵੇ ਸਿਰਫ ਰੋਸ਼ਨੀ ਨਹੀਂ, ਸਾਡੀ ਪਰੰਪਰਾ ਦੀ ਸੁਗੰਧ ਜਿਹੜੀ ਹੈ ਉਹ ਵੀ ਫੈਲਾਉਂਦੇ ਹਨ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਚੱਕੀ ਚਲਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਬਜ਼ੁਰਗਾਂ ਦੇ ਨਾਲ। ਬੇਸ਼ੱਕ ਚਾਈਨਾ ਦੀਆਂ ਲਾਈਟਾਂ ਨੇ ਅੱਜ ਕੱਲ ਇਹ ਜਿਹੜੀ ਚਮਕ ਹੈ ਉਹ ਖੋਹ ਲਈ ਹੈ, ਚਾਈਨਾ ਦੀਆਂ ਲਾਈਟਾਂ ਚੱਲ ਪਈਆਂ ਨੇ, ਪਰ ਫਿਰ ਵੀ ਬਜ਼ੁਰਗ ਚੱਕੀ ਚਲਾ ਰਹੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਨਾਮ ਕੀ ਹੈ ਤੁਹਾਡਾ ਤੇ ਉਮਰ ਕਿੰਨੀ ਹੈ ਤੁਹਾਡੀ?
ਉਮਰ ਆ ਮੇਰੀ ਚੁਹੱਤਰ ਸਾਲ ਦੀ, ਨਾਮ ਆ ਨੀਤ।
ਬਾਬਾ ਜੀ, ਕਿੰਨੇ ਕੁ ਸਮੇਂ ਤੋਂ ਬਾਪੂ ਜੀ ਤੁਸੀਂ ਇਹ ਜਿਹੜੀ ਦੀਵਿਆਂ ਦਾ ਜਿਹੜਾ ਕੰਮ ਹੈ ਇਸ ਤਰ੍ਹਾਂ ਹੀ ਲਗਾਤਾਰ ਕਰਦੇ ਆ ਰਹੇ ਹੋ?
ਇਹ ਘੱਟੋ ਘੱਟ ਹੋ ਗਏ ਜੀ ਮੈਨੂੰ, ਪਹਿਲਾਂ ਬਜ਼ੁਰਗ ਕਰਦੇ ਸੀਗੇ, ਉਹ ਤੋਂ ਬਾਅਦ ਫਿਰ ਮੈਨੂੰ ਵੀ ਹੋ ਗਏ ਹੁਣ ਵੀਹ ਵੀਹ ਬਾਈ ਸਾਲ।
ਹਾਂ। ਹੂੰ
ਹਾਂ, ਕਰਦੇ ਨੇ।
ਅੱਛਾ ਬਾਪੂ ਜੀ, ਕਿੰਨਾ ਕੁ ਮੁੱਲ ਪੈਂਦਾ ਦੀਵਿਆਂ ਦਾ, ਕੀ ਰੇਟ ਦੀਵੇ ਵਿਕਦੇ ਨੇ ਹੁਣ?
ਤੇ ਦੀਵੇ ਹੁਣ ਤਾਂ ਇਸ ਟਾਈਮ ਤਾਂ ਦੋ ਰੁਪਏ ਦਾ ਇੱਕ ਦਿੰਦੇ ਆ ਜੀ।
ਹੂੰ
ਪਹਿਲੇ ਟਾਈਮ ਆਪਣੇ ਆਪਣੇ ਪੱਚੀ ਪੈਸੇ ਦੀਵਾ ਦਿੰਦੇ ਸੀਗੇ ਜੀ।
ਅੱਛਾ ਜੀ।
ਤੇ ਪਹਿਲਾਂ ਸਾਨੂੰ ਪੰਜਾਹ ਰੁਪਏ ਦਾ ਥੈਲਾ ਮਿਲਦਾ ਸੀਗਾ, ਹੁਣ ਥੈਲਾ ਪੰਜ ਸੌ ਦੀਵੇ ਦਾ ਪੰਜ ਸੌ ਦਾ ਮਿਲਦਾ।
ਹਾਂ। ਹਾਂ।
ਤੇ ਬਾਕੀ ਮਿੱਟੀ ਦੀ ਬਹੁਤ ਦਿੱਕਤ ਹੈ ਜੀ।
ਅੱਛਾ ਜੀ।
ਮਿੱਟੀਆਂ ਨਹੀਂ ਮਿਲਦੀਆਂ, ਇੱਕ ਬਾਲਣ ਨਹੀਂ ਮਿਲਦਾ ਜੀ।
ਹਾਂ।
ਉਹਦੇ ਕਰਕੇ ਫਿਰ ਔਖਾ ਹੋਇਆ ਹੋਇਆ।
ਕਿਵੇਂ ਮਿਲਦੀ ਮਿੱਟੀ? ਬਾਪੂ ਜੀ, ਇਹ ਜਿਹੜੀ ਚੱਕੀ ਤੁਸੀਂ ਚਲਾਈ ਹੋਈ ਹੈ, ਇਹ ਇਹਦੇ ਉੱਤੇ ਇੱਕ ਦਿਨ ਦੇ ਵਿੱਚ ਕਿੰਨੇ ਕੁ ਦੀਵੇ ਜਿਹੜੇ ਨੇ ਬਣਾ ਦਿੰਦੇ ਹੋ ਤੇ ਕਿਹੜੀ ਕਿਹੜੀ ਚੀਜ਼ ਇਹ ਚ ਵਰਤੀ ਜਾਂਦੀ ਹੈ?
ਇਹਦੇ ਵਿੱਚ ਤਾਂ ਤਕਰੀਬਨ ਸਾਰੀਆਂ ਆਈਟਮਾਂ ਵਰਤੀਆਂ ਜਾਂਦੀਆਂ ਜੀ।
ਹੂੰ।
ਦੀਵੇ ਵੀ, ਕਰੂਏ ਵੀ, ਕੁੱਜੇ ਵੀ, ਬੜੇ ਭਾਂਡੇ ਵੀ, ਸਭ ਮਿੱਟੀ ਦੇ ਹੀ ਇੱਥੇ ਇੱਥੇ ਪਹਿਲਾਂ ਬਣਦੇ ਸੀਗੇ ਜੀ।
ਹੂੰ। ਹੂੰ। ਜੀ। ਇਹ ਕਿੰਨੇ ਕੁ ਬਾਪੂ ਜੀ ਇੱਕ ਦਿਨ ਚ ਤਿਆਰ ਹੋ ਜਾਂਦੇ ਨੇ?
ਦੀਵਾ ਘੱਟੋ ਘੱਟ ਜੇ ਆਪ ਮਿੱਟੀ ਮੁੱਟੀ ਤਿਆਰ ਕਰਕੇ ਲਾਈ ਦਾ ਤਾਂ ਮਸੀਂ ਚਾਰ ਕੁ ਸੌ ਦੀਵਾ ਲੈਂਦਾ ਜੀ ਹਾਂਜੀ।
ਇੱਕ ਦਿਨ ਦੇ ਵਿੱਚ? ਹੂੰ। ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਦਾ ਤੁਸੀਂ ਸ਼ੁਰੂ ਕੀਤਾ ਹੋਇਆ ਉਦੋਂ ਕਿੰਨੇ ਕੁ, ਜਿਵੇਂ ਤੁਸੀਂ ਦੱਸਿਆ ਪਹਿਲਾਂ ਪੱਚੀ ਪੈਸੇ ਦਾ ਦੀਵਾ ਵਿਕਦਾ ਸੀ, ਹੁਣ ਦੋ ਰੁਪਏ ਦਾ, ਤੇ ਹੁਣ ਕਿੰਨੇ ਕੁ ਦੀਵੇ ਇੱਕ ਦਿਨ ਦੇ ਵਿਕ ਜਾਂਦੇ ਆ ਤੁਹਾਡੇ?
ਹੁਣ ਤਾਂ ਬਸ ਜਿਹੜਾ ਅੱਗੇ ਸੌ ਦੀਵਾ ਲੈਂਦਾ ਸੀਗਾ, ਹੁਣ ਤਾਂ ਉਹ ਵੀਹ ਹੀ ਦਿੰਦਾ।
ਹੂੰ। ਉਹ ਉਹ ਕਾਰਨ ਕੀ ਆ ਬਾਪੂ ਜੀ, ਕਿਸ ਕਾਰਨ ਵਜ੍ਹਾ?
ਕਾਰਨ ਉਹ ਕੁਛ ਤਾਂ ਮੋਮਬੱਤੀਆਂ ਹੋ ਗਈਆਂ, ਕੁਛ ਆਪਣੇ ਆਂਡੀਆਂ ਜਿਹੀਆਂ ਲਾ ਦਿੰਦੇ ਆ ਜੀ।
ਹੂੰ। ਹਾਂ।
ਤੇ ਉਹੀ ਜਿਹੜੇ ਸੌ ਦੀਵਾ ਅੱਗੇ ਨਿੱਤੋਂ ਲੈ ਕੇ ਜਾਂਦੇ ਸੀ, ਹੁਣ ਉਹ ਵੀਹ ਵੀਹ ਕੇ ਵੀਹ ਜਾਂ ਪੱਚੀ ਦੀਵੇ ਲੈਂਦੇ ਆ।
ਹੂੰ।
ਸੌ ਦੀਵਾ ਕੋਈ ਉਹ ਲੈਂਦਾ ਜੀ।
ਹੂੰ।
ਹਾਂਜੀ।
ਬਾਪੂ ਜੀ, ਮਿਹਨਤ ਕਿੰਨੀ ਕੁ ਆਉਂਦੀ ਹੈ ਤਿਆਰ ਕਰਨ ਦੇ ਵਿੱਚ? ਆਹ ਚੱਕੀ ਜਿਹੜੀ ਚੱਲਦੀ ਹੈ ਉਹਨੂੰ ਉਹਦੇ ਤਿਆਰ ਕਰਨ ਨੂੰ ਮਿਹਨਤ ਕਿੰਨੀ ਕੁ ਲੱਗਦੀ?
ਮਿਹਨਤ ਬਹੁਤ ਆਉਂਦੀ ਹੈ ਜੀ।
ਹੂੰ।
ਮਿਹਨਤ ਦਾ ਤਾਂ ਸਾਡਾ ਮੁੱਲ ਮਿਲਦਾ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਕੀ ਪ੍ਰਕਿਰਿਆ ਕੀ ਹੁੰਦੀ ਹੈ ਇਹਦੀ ਤਿਆਰ ਕਰਨ ਦੀ? ਕਿਹੜੀ ਕਿਹੜੀ ਚੀਜ਼ ਪਹਿਲਾਂ ਲੈ ਕੇ ਆਉਂਦੇ ਹੋ ਤੁਸੀਂ, ਫਿਰ ਕਿਵੇਂ ਕੀ ਕੀ ਮਿਲਾ ਕੇ ਤਿਆਰ ਕਰਦੇ ਹੋ, ਕਿੰਨਾ ਕੁ ਸਮਾਂ ਲੱਗਦਾ ਹੈ?
ਪਹਿਲਾਂ ਮਿੱਟੀ ਲਿਆਉਂਦੇ ਆ ਜੀ, ਲਿਆ ਕੇ ਉਹਨੂੰ ਫਿਰ ਕੁੱਟਦੇ ਆ, ਫਿਰ ਕੁੱਟ ਕੇ ਛਾਣਦੇ ਆ, ਛਾਣ ਕੇ ਫਿਰ ਉਹਨੂੰ ਆਟੇ ਵਾਂਗੂ ਗੁੰਨਦੇ ਆ ਜੀ, ਤਾਂ ਤਿਆਰ ਹੁੰਦੀ ਹੈ।
ਜੀ। ਹੂੰ। ਹੂੰ। ਜੀ। ਫਿਰ ਜਾ ਕੇ ਦੀਵਾ ਬਣਾਉਣ ਨੂੰ ਤਿਆਰ ਹੋ ਇੱਥੇ ਲੱਗਦਾ ਹੈ ਚੱਕੀ ਤੇ?
ਹਾਂਜੀ। ਹਾਂਜੀ, ਫੇਰ ਲੱਗਦਾ।
ਫਿਰ ਇਹਨੂੰ ਸੁਕਾਣਾ ਉਹ ਕਿਵੇਂ ਬਾਪੂ ਜੀ, ਕਿੱਦਾਂ?
ਉਹ ਸੁਕਾ ਕੇ ਤਾਂ ਫਿਰ ਇਹ ਧੁੱਪ 'ਚ ਰੱਖ ਦਿੰਦੇ ਆ।
ਹੂੰ।
ਆ ਦੀਵਾ ਹੋਇਆ, ਛੋਟਾ ਭਾਂਡਾ ਹੋਇਆ, ਇਹ ਤਾਂ ਇੱਕ ਦੋ ਧੁੱਪਾਂ ਲੱਗੀਆਂ ਤੇ ਸੁੱਕ ਜਾਂਦਾ।
ਹੂੰ। ਹੂੰ।
ਤੇ ਬੜਾ ਭਾਂਡਾ ਉਹ ਜਾਣੀ ਉਹਨੂੰ ਟਾਈਮ ਲੱਗਦਾ ਜੀ।
ਹੂੰ। ਬਾਪੂ ਜੀ, ਹੁਣ ਮਿੱਟੀ ਮਿਲ ਜਾਂਦੀ ਹੈ ਸੌਖੀ, ਇਹ ਜਿਹੜੇ ਜਿਹਦੇ ਨਾਲ ਤੁਸੀਂ ਦੀਵੇ ਤਿਆਰ ਕਰਦੇ ਪਏ ਹੋ ਇੱਥੇ, ਕਿੱਦਾਂ?
ਮਿੱਟੀ ਨਹੀਂ ਹਾਂਜੀ।
ਨਹੀਂ ਮਿਲਦੀ? ਇਹ ਲੈ ਕੇ ਕਿੱਥੋਂ ਆਉਂਦੇ ਹੁੰਦੇ ਸੀ ਮਿੱਟੀ ਤੁਸੀਂ ਫਿਰ ਪਹਿਲਾਂ?
ਮੈਂ ਅੱਗੇ ਮੇਰਾ ਜਵਾਈ ਛੱਡ ਜਾਂਦਾ ਸੀਗਾ ਭੱਠੇ ਵਾਲੀ ਮਿੱਟੀ, ਉਹਦੇ ਚੱਲਾ ਛੋਟੇ ਮੋਟੇ ਲਾ ਲਈਦੇ ਸੀਗੇ, ਆ ਕੁੱਜੇ ਕਾਜੇ ਜਿਹੇ।
ਹੂੰ। ਹੂੰ। ਜੀ।
ਤੇ ਹੁਣ ਉਹ ਐਤਕੀ ਉਹਨੇ ਉਹ ਦੁੱਧ ਦੀ ਡੈਰੀ ਜੀ ਖੋਲੀ, ਉਹਦੀ ਬਾਹਨਗਿਰੀ ਜੀ ਹੋ ਗਈ।
ਹੂੰ।
ਤੇ ਹੁਣ ਹੁਣ ਮੈਨੂੰ ਇੱਕ ਕਹਿੰਦਾ ਸੀ, ਕਹਿੰਦਾ ਵੀ ਮੈਂ ਤੇਰੇ ਕਹੇ ਤਾਂ ਉਹ ਗੱਡੀ ਸਟਾ ਦਿੰਦਾ ਆਹ ਮਹਿੰਦਰਾ।
ਹੂੰ
ਮੈਂ ਕਿਹਾ ਕਿੰਨੇ ਦੀ?
ਹੂੰ
ਉਹ ਕਹਿੰਦਾ ਵੀ ਪੰਤਾਲੀ ਸੌ ਰੁਪਈਆ ਮੰਗਦਾ ਸੀਗਾ, ਵੀ ਮੈਂ ਤਰਤਾਲੀ ਸੌ ਨੂੰ ਸਟਾਈ।
ਜੀ।
ਮੈਂ ਕਿਹਾ ਹੁਣ ਮੈਂ ਕੀ ਕਰਨੀ,
ਹਾਂ।
ਹੁਣ ਤਾਂ ਮੈਂ ਕਿਹਾ ਟਾਈਮ ਲੰਘ ਗਿਆ।
ਹੂੰ
ਮੈਂ ਕਿਹਾ ਗਾਹਾਂ ਨੂੰ ਦੇਖੂੰਗੇ ਜੇ ਜੀਂਦੇ ਰਹਿ ਗਏ।
ਹਾਂ।
ਹਾਂਜੀ।
ਬਾਪੂ ਜੀ, ਜਿਵੇਂ ਤੁਸੀਂ ਦੱਸਿਆ ਪਹਿਲਾਂ ਬਜ਼ੁਰਗ ਵੀ ਕਰਦੇ ਰਹੇ ਨੇ, ਉਹ ਲੰਬੇ ਸਮੇਂ ਤੋਂ ਤੁਹਾਡੇ ਪਿਤਾ ਜੀ ਕਰਦੇ ਹੁੰਦੇ ਸੀ ਜਾਂ ਤੁਹਾਡੇ ਦਾਦਾ ਜੀ ਵਗੈਰਾ ਕਿੱਦਾਂ?
ਹਾਂਜੀ। ਸਾਡੇ ਪਹਿਲਾਂ ਦਾਦਾ ਜੀ ਕਰਦੇ ਸੀਗੇ, ਫਿਰ ਸਾਡਾ ਬਜ਼ੁਰਗ ਕਰਦਾ ਰਿਹਾ।
ਹੂੰ ਹੂੰ
ਤੇ ਆ ਸਾਰੇ ਬੜੇ ਤੋਂ ਬੜੇ ਐਡੇ ਐਡੇ ਮੱਟ, ਜਾਣੀ ਜਦ ਵੀ ਆਵਾ ਪਾਣਾ, ਐਡੇ ਐਡੇ ਮੱਟ ਹਰੇਕ ਆਵੇ 'ਚ ਜਾਣੀ ਚਾਰ ਪੰਜ ਪਾਉਂਦੇ ਸੀਗੇ ਉਹ।
ਹਾਂ ਹੂੰ ਅੱਛਾ ਜੀ।
ਹਾਂਜੀ।
ਬਾਪੂ ਜੀ, ਖਤਮ ਕਿਉਂ ਹੁੰਦੇ ਜਾ ਰਹੇ ਆ ਮਿੱਟੀ ਦੇ ਦੀਵੇ? ਅਸਲ 'ਚ ਇਹ ਰੋਸ਼ਨੀ ਦਾ ਪ੍ਰਤੀਕ ਦੱਸਿਆ ਜਾਂਦਾ, ਕਹਿੰਦੇ ਘਰ 'ਚ ਰੋਸ਼ਨੀ ਅ, ਦੀਵਿਆਂ ਦੇ ਨਾਲ ਰੋਸ਼ਨੀ ਹੁੰਦੀ ਸੀ। ਹੁਣ ਚਾਈਨਾ ਦੀਆਂ ਲਾਈਟਾਂ ਬਹੁਤ ਆ ਗਈਆਂ, ਉਹਨਾਂ ਨੇ ਘਟਾਤਾ।
ਹਾਂ ਹਾਂ ਹਾਂਜੀ ਹਾਂ, ਉਹਨਾਂ ਨੇ ਘਟਾਤਾ, ਚਾਈਨਾ ਦੀਵੇ ਚੱਲ ਪਏ
ਹੂੰ
ਮਸ਼ੀਨੀ ਤੇ ਉਹਦੇ ਕਰਕੇ ਅਗਲਾ ਹੁਣ ਉਹ ਹੀ ਲੈਂਦਾ।
ਹੂੰ
ਇਹ ਜੇ ਕੋਈ ਆਪਣਾ ਦਸ ਜਾਂ ਵੀਹ ਜਾਂ ਬਸ ਇੱਥੇ ਕੇ ਆ, ਚਾਲੀ ਪੰਜਾਹ ਕੋਈ ਉਹ ਲੈਂਦਾ।
ਹਾਂ। ਅੱਛਾ ਜੀ। ਹੂੰ ਨਾਲੇ ਅੱਗੇ ਤਾਂ ਬਾਪੂ ਜੀ ਇਹ ਵੀ ਕਹਿੰਦੇ ਹੁੰਦੇ, ਕਹਿੰਦੇ ਪਰੰਪਰਾ ਚੱਲਦੀ ਆਂਦੀ ਆ ਬਈ ਮਿੱਟੀ ਦੇ ਹੀ ਦੀਵੇ ਕਹਿੰਦੇ ਮੇਨ ਮੰਨੇ ਜਾਂਦੇ ਨੇ ਵੈਸੇ ਤਿਉਹਾਰ ਤੇ, ਦੀਵਾਲੀ ਤੇ।
ਹਾਂ ਹਾਂਜੀ ਹਾਂ।
ਹੂੰ
ਅੱਗੇ ਜਿਹੜੇ ਸਿਆਣੇ ਸੀਗੇ ਉਹ ਤਾਂ ਬਸ ਦੀਵਾਲੀ ਤੇ ਦੀਵੇ ਹੀ ਬਾਲਦੇ ਸੀਗੇ।
ਹਾਂ
ਉਹਨਾਂ ਨੇ ਮੋਟਰਾਂ ਤੇ ਵੀ ਰੱਖਣੇ ਤੇ ਘਰਾਂ 'ਚ ਵੀ, ਤੇ ਜਿੱਥੇ ਜਿੱਥੇ ਉਹਨਾਂ ਦੇ ਡੰਗਰਾਂ ਵਾਲੇ ਸਾਰੇ, ਹਾਂ, ਉਹ ਸੌ ਸੌ ਦੀਵਾ ਲੈ ਜਾਂਦੇ ਸੀਗੇ।
ਜੀ। ਹੂੰ ਹੂੰ ਹੂੰ
ਹੁਣ ਤਾਂ ਬਸ ਆਹ ਆ ਵੀ ਹੁਣ ਆਹ ਰੰਗ ਵਾਲੇ ਭਾਲਦੇ ਆ।
ਅੱਛਾ ਜੀ, ਸਿੰਪਲ ਨਹੀਂ ਲੈਂਦਾ ਕੋਈ ਹੈ?
ਸਿੰਪਲ ਬਸ ਉਹੀ ਪੰਜ ਚਾਰ।
ਹਾਂ। ਅ, ਬਾਪੂ ਜੀ, ਜਿਵੇਂ ਦੱਸਿਆ ਤੁਸੀਂ ਮਿਹਨਤ ਬਹੁਤ ਲੱਗ ਜਾਂਦੀ ਹੈ, ਲੋਕ ਹਜੇ ਵੀ ਆ ਕੇ ਰੇਟਬਾਜ਼ੀ ਕਰਦੇ ਨੇ ਜਾਂ ਨਹੀਂ, ਕਿੱਦਾਂ?
ਕਰਦੇ ਆ ਜੀ,
ਹੂੰ
ਕਰਦੇ ਆ। ਹੁਣ ਕੱਲ੍ਹ ਆਇਆ ਇੱਕ, ਉਹ ਕਹਿੰਦਾ ਮੈਨੂੰ ਵੀਹ ਦੀਵੇ ਦੇ ਦੇ।
ਹੂੰ
ਮੈਂ ਕਿਹਾ ਚਾਲੀ ਰੁਪਏ ਦੇ।
ਹਾਂ।
ਕਹਿੰਦਾ ਨਹੀਂ, ਤੂੰ ਆਪਣੇ ਦਸ ਦੇ ਬਾਰਾਂ ਮਿਲਦੇ ਆ। ਮੈਂ ਕਿਹਾ ਵੀ ਨਹੀਂ, ਦਸ ਦੇ ਬਾਰਾਂ ਤਾਂ ਮੈਂ ਸਾਨੂੰ ਨਹੀਂ ਮਿਲੇ ਹੈਗੇ।
ਅੱਛਾ ਜੀ। ਹਾਂ।
ਚੱਲ ਫਿਰ ਉਹ ਗਾਹਾਂ ਇਹਦੇ ਤੇ ਗਿਆ, ਇੱਥੋਂ ਵੀ ਗਾਹਾਂ ਹੋ ਗਿਆ ਹੈ।
ਅੱਛਾ ਜੀ। ਹਾਂ।
ਇਹ ਮੇਰੇ ਨਾਲੋਂ ਵੀ ਜ਼ਿਆਦਾ ਮੀਟਰ ਰੱਖਦਾ।
ਅੱਛਾ।
ਹਾਂ ਇਹ ਹਾਂ, ਫਿਰ ਚਲੇ ਗਿਆ ਉਹ।
ਪਰ ਬਾਪੂ ਜੀ, ਹਾਂ।
ਮੈਂ ਕਿਹਾ ਜਾ, ਹਾਂ ਲੈ ਕੇ ਤੇ ਨਾਲੇ ਆਪਾਂ ਨੂੰ ਦਸ ਦੇ ਬਾਰਾਂ ਥੋੜ੍ਹਾ ਬਾਰਾਂ ਕਰਨੇ ਆ ਜੀ।
ਅੱਛਾ ਜੀ, ਲੈ ਕੇ ਨਹੀਂ ਗਿਆ ਮਤਲਬ? ਹਾਂ, ਦਸ ਵੀਹ ਰੁਪਏ ਦੀ ਚੀਜ਼ ਪਿੱਛੇ ਵੀ ਇੰਨੇ ਲੋਕ ਬਾਰਗੇਨਿੰਗ ਕਰਦੇ ਨੇ ਮਤਲਬ ਆ
ਹਾਂ, ਹੋਰ ਜੀ ਹੋਰ।
ਅ,
ਹੁਣ ਵਿੱਚ ਵਿੱਚ ਹੈਗੇ ਆ ਜਿੰਨੇ ਵਿਚਾਰਿਆਂ ਨੂੰ ਕਹਿੰਦੇ ਆ ਉਹ ਦੇ ਜਾਂਦੇ ਆ।
ਹੂੰ ਹਾਂ।
ਵਿੱਚ ਵਿੱਚ ਤਾਂ ਕਹਿ ਦਿੰਦੇ ਮਿੱਟੀ ਹੋਈ ਆ।
ਹਾਂ।
ਇਹ ਕੰਮ ਆ ਚੱਲਿਆ ਹੋਇਆ।
ਬਾਪੂ ਜੀ, ਕੋਈ ਆ ਕੇ ਇਹ ਵੀ ਪੁੱਛਦਾ ਕਿ ਬਾਪੂ ਬਣਾਉਂਦੇ ਕਿਵੇਂ ਹੋ, ਇਹਨੂੰ ਮਿਹਨਤ ਕਿੰਨੇ ਕੁ ਲੱਗਦੀ ਹੈ? ਕੋਈ ਕਹਿੰਦਾ ਆ ਕੇ ਖੁਸ਼ ਹੋ ਕੇ ਦੇ ਕੇ ਜਾਂਦਾ ਪੈਸੇ ਕਿ ਨਹੀਂ ਯਾਰ ਬਾਪੂ ਤੂੰ ਮਿਹਨਤ ਕਰਦਾ, ਕੋਈ ਗੱਲ ਨਹੀਂ, ਤੇਰਾ ਮੁੱਲ ਹੈ, ਅਸੀਂ ਦਿੰਨੇ ਆ, ਕੋਈ ਗੱਲ ਨਹੀਂ?
ਹੈਗਾ ਜੀ।
ਹੂੰ।
ਹੈਗੇ ਆ ਇੱਕ ਦੋ ਜਣੇ ਬਸ, ਉਹ ਮੇਰੇ ਤੋਂ ਇੱਕ ਪਤਾ ਨਹੀਂ, ਉਹ ਹਰੇਕ ਸਾਲ ਮੈਨੂੰ ਪੰਜ ਸੌ ਰੁਪਈਆ ਦੇ ਜਾਂਦਾ।
ਹਾਂ।
ਦੀਵੇ ਉਹਨੇ ਆਪਣੇ ਪੰਜ ਲੈਣੇ ਆ।
ਜੀ।
ਪੰਜ ਦੀਵੇ।
ਹਾਂ।
ਚੱਲ ਹੁਣ ਆਇਆ ਸੀਗਾ ਤੇ ਨਾਲ ਉਹਦੇ ਗੁੱਡੀ ਸੀਗੀ।
ਠੀਕ ਹੈ ਜੀ। ਹੂੰ।
ਉਹ ਮੈਨੂੰ ਪੰਜ ਸੌ ਰੁਪਈਆ ਦੇ ਗਿਆ।
ਹਾਂ।
ਮੈਂ ਕਿਹਾ ਚੱਲ ਇੱਕ ਉਹ ਰੰਗ ਵਾਲੀ ਕੁੱਜੀ ਜਿਹੀ ਸੀਗੀ, ਮੈਂ ਉਹ ਬੱਚੇ ਨੂੰ ਦੇ ਦਿੱਤਾ।
ਹਾਂ।
ਕਹਿੰਦਾ ਨਹੀਂ ਬਾਪੂ ਜੀ ਰਹਿਣ ਦਿਓ।
ਅੱਛਾ ਜੀ।
ਮੈਂ ਕਿਹਾ ਯਾਰ ਤੁਸੀਂ ਇੰਨਾ ਮੇਰਾ ਮਾਣ ਕੀਤਾ, ਕੀ ਗੱਲ ਮੈਂ ਬੱਚੇ ਨੂੰ ਇਹ ਨਹੀਂ ਦੇ ਸਕਦਾ?
ਹਾਂ।
ਹਾਂ, ਤੇ ਉਹ ਕੁੱਜੀ ਜਿਹੀ ਦਿੱਤੀ। ਉਹ ਵੀ ਹਰੇਕ ਸਾਲ ਮੈਨੂੰ ਪੰਜ ਸੌ ਦੇ ਕੇ ਜਾਂਦਾ।
ਹਾਂ ਬਾਪੂ ਜੀ। ਅੱਛਾ, ਹਰੇਕ ਸਾਲ ਆਉਣਾ ਉਹਨਾਂ ਨੇ।
ਹਾਂਜੀ।
ਹਾਂ। ਬਾਪੂ, ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ? ਤੁਹਾਡੇ ਬੱਚੇ ਵੀ ਹੁਣ ਇਹ ਕੰਮ 'ਚ ਪਏ ਨੇ ਨਾਲ ਕਿ ਨਹੀਂ?
ਨਾ ਜੀ ਨਾ, ਕਿੱਥੇ ਜੀ, ਨਾ,
ਜਮਾ ਹੀ ਨਹੀਂ। ਹੂੰ।
ਬੱਚਾ ਕੋਈ ਨਹੀਂ।
ਹੂੰ।
ਬੱਚਿਆਂ ਨੂੰ ਤਾਂ ਜੇ ਕਹੀ ਨਾ ਮਿੱਟੀ ਨਹੀਂ ਲਿਆ ਸਕਦੇ, ਕੁਛ ਨਹੀਂ ਸਕਦੇ ਬਸ।
ਹੂੰ।
ਬੱਚਿਆਂ ਦਾ ਤਾਂ ਇੱਧਰ ਗੇੜਾ ਵੀ ਨਹੀਂ ਮਾਰਦੇ ਥੋੜ੍ਹੇ ਕੀਤੇ।
ਹੂੰ। ਬਾਪੂ, ਇਹ ਹੋਰ ਵੀ ਅਕਸਰ ਅਸੀਂ ਦੇਖਦੇ ਹਾਂ ਕਿ ਕਾਫੀ ਘੁਮਿਆਰ ਬੈਠੇ ਹੁੰਦੇ ਨੇ, ਕੰਮਕਾਰ ਕਰਦੇ ਨੇ, ਕੋਈ ਹੋਰ ਇਸ ਟਾਈਮ ਚੱਕੀ ਚਲਾਉਂਦਾ ਕਿ ਨਹੀਂ, ਤੁਸੀਂ ਉਹ ਚਲਾਉਂਦੇ ਹੋ ਇੱਥੇ ਇਕੱਲੀ?
ਇੱਥੇ ਤਾਂ ਮੈਂ ਹੀ ਹਾਂ ਇਕੱਲਾ ਜੀ।
ਨਹੀਂ, ਹੋਰ ਕੋਈ ਨਹੀਂ ਹੈ?
ਹੋਰ ਇੱਕ ਦੋ ਘਰ ਹੈ ਹੇਡੋਂ ਬੇਟ ਹੈ।
ਅੱਛਾ ਜੀ।
ਬਾਕੀ ਜਗਰਾਵਾਂ ਤਾਂ ਛ- ਛੱਡ ਦਿਓ ਗੱਲਾਂ ਬਹੁਤ ਹੈ।
ਉੱਥੇ ਹੁਣ ਵੀ ਚੱਲਦੀਆਂ ਬਾਪੂ ਜੀ?
ਮੈਂ ਕਹਿੰਦਾ ਉੱਥੇ ਤੇ ਬਾਰਾਂ ਮਹੀਨੇ ਤੀਹ ਦਿਨ ਚੱਲੀ ਜਾਂਦੇ ਆ, ਉਹ ਸਪਲਾਈ ਕਰਦੇ ਆ ਮਾਲ।
ਅੱਛਾ ਜੀ। ਅੱਛਾ।
ਹਾਂਜੀ, ਮੋਗੇ ਜਗਰਾਵਾਂ।
ਹੂੰ। ਮੋਗੇ ਜਗਰਾਵਾਂ।
ਹਾਂਜੀ, ਉਹ ਫਿਰ ਇਕੱਠੇ ਟਿੱਪਰ ਮੰਗਾ ਲੈਂਦੇ ਮਿੱਟੀ ਦਾ ਤੇ ਫਿਰ ਆਪਣੇ ਲਾਹੀ ਜਾਂਦੇ ਆ।
ਹੂੰ ਹੂੰ। ਹੂੰ। ਹੂੰ।
ਬੜੇ ਭਾਂਡੇ ਉੱਥੇ ਲਿਆਉਂਦੇ ਆ ਅਸੀਂ,
ਹੂੰ।
ਆਪਣੇ ਮੋਗੇ ਤੋਂ ਜਾਂ ਜਗਰਾਵਾਂ ਤੋਂ।
ਬਾਪੂ ਜੀ, ਮਿੱਟੀ ਦਾ ਜਿਵੇਂ ਲਾ ਕੇ ਚੱਲੋ ਵੀ ਦਸ ਕਿਲੋ ਮਿੱਟੀ ਲਿਆਂਦੀ ਤੁਸੀਂ, ਉਹ ਦਸ ਕਿਲੋ ਮਿੱਟੀ ਦੇ ਕਿੰਨੇ ਕੁ ਦੀਵੇ ਬਣ ਜਾਂਦੇ ਨੇ?
ਹਾਂਜੀ। ਦਸ ਕਿਲੋ ਮਿੱਟੀ ਦੇ ਦੀਵੇ ਬਣ ਜਾਂਦਾ, ਮੈਂ ਕਹਿੰਦਾ ਢਾਈ ਤਿੰਨ ਸੌ, ਢਾਈ ਕੁ ਸੌ ਲਾ ਲਓ।
ਢਾਈ ਸੌ ਦੀਵੇ।
ਹਾਂਜੀ,
ਹੂੰ।
ਢਾਈ ਕੁ ਸੌ ਦੀਵਾ ਬਣ ਜਾਂਦਾ।
ਮਤਲਬ ਜਿਹੜੀ ਤੁਹਾਡੀ ਮਿਹਨਤ ਲੱਗਦੀ ਹੈ ਉਹਦਾ ਪੂਰਾ ਮੁੱਲ ਨਹੀਂ ਤੁਹਾਨੂੰ ਮਿਲਦਾ।
ਨਾ ਜੀ ਨਾ, ਕਿੱਥੇ ਨਹੀਂ ਮਿਲਦਾ ਹੈਗਾ।
ਹੂੰ। ਹੂੰ। ਲੋਕਾਂ ਨੂੰ ਬਾਪੂ ਜੀ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਜਿਹੜੇ ਆਪਣੀ ਪਰੰਪਰਾ ਨੂੰ ਛੱਡ ਕੇ ਚਾਈਨਾ ਦੀਆਂ ਲਾਈਟਾਂ ਵੱਲ ਜਾਂ ਚਾਈਨਾ ਦੇ ਪਾਣੀ ਵਾਲੇ ਦੀਵਿਆਂ ਵੱਲ ਜ਼ਿਆਦਾ ਰੁਝਾਨ ਜਿਹੜਾ ਲੋਕਾਂ ਦਾ ਵੱਧ ਗਿਆ, ਉਹਨਾਂ ਨੂੰ ਕੀ ਕਹੋਗੇ ਖਾਸ ਕਰਕੇ?
ਉਹਨਾਂ ਦੇ ਤਾਂ ਹੁਣ ਉਹਨਾਂ ਦੀ ਮੌਜ ਆ ਜੀ,
ਹੂੰ।
ਜਿੱਦਣ ਉਹਨਾਂ ਦਾ ਜੀ ਕਰਦਾ ਆਪਣੇ ਚੱਲੀ ਜਾਂਦੇ ਆ।
ਹੂੰ।
ਸਾਡੇ ਤਾਂ ਇੱਥੇ ਹੀ ਆ ਬਸ, ਹੁਣ ਆਹ ਮਾੜਾ ਮੋਟਾ ਜਿਹੜਾ ਹੈਗਾ ਉਹੀ ਆ।
ਹੂੰ ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਬਜ਼ੁਰਗਾਂ ਦੇ ਨਾਲ। ਇਹ ਤਸਵੀਰ ਤੁਸੀਂ ਦੇਖੀ, ਤੁਹਾਨੂੰ ਚੱਕੀ ਨਜ਼ਰ ਆ ਰਹੀ ਹੋਵੇਗੀ, ਇਹ ਕੋਲ ਮੇਰੇ ਅਹ, ਕੁੱਜਿਆਂ ਦੇ ਵਿੱਚ ਪਾਈ ਹੋਈ ਇੱਕ ਮਿੱਟੀ ਨਜ਼ਰ ਆ ਰਹੀ ਹੋਵੇਗੀ, ਘੜਿਆਂ ਦੇ ਵਿੱਚ ਪਈ ਆ, ਅ, ਤਸਲਿਆਂ ਦੇ ਵਿੱਚ ਪਈ ਮਿੱਟੀ ਨਜ਼ਰ ਆ ਰਹੀ ਹੋਵੇਗੀ, ਜਿਹੜੀ ਜਿਸ ਤੋਂ ਬਾਪੂ ਜੀ ਹੋਣੀ ਦੀਵੇ ਜਿਹੜੇ ਨੇ ਮਿੱਟੀ ਦੇ ਉਹ ਬਣਾਉਂਦੇ ਨੇ। ਆ ਦੀਵਾ ਹੱਥ ਦੇ ਵਿੱਚ ਦੇਖ ਸਕਦੇ ਹੋ ਬਾਪੂ ਜੀ ਦੇ, ਇਹ ਤਿਆਰ ਕੀਤਾ ਹੈ ਹੁਣੇ ਥੋੜੀ ਦੇਰ ਪਹਿਲਾਂ, ਉਸ ਨੂੰ ਡਿਜ਼ਾਈਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਉਹ ਡਿਜ਼ਾਈਨ ਤਿਆਰ ਕਰ ਦਿੱਤਾ ਗਿਆ। ਬੇਸ਼ੱਕ ਪਹਿਲਾਂ ਗੋਲ ਗੀ- ਦੀਵਾ ਤਿਆਰ ਕੀਤਾ ਗਿਆ ਸੀ। ਮਿਹਨਤ ਬਾਪੂ ਦਾ ਕਹਿਣਾ ਬਹੁਤ ਲੱਗਦੀ ਹੈ, ਪਰ ਮਿਹਨਤ ਦਾ ਮੁੱਲ ਜਿਹੜਾ ਸਾਨੂੰ ਉਹ ਨਹੀਂ ਮਿਲਦਾ। ਅ, ਖਾਸ ਕਰਕੇ ਚਾਈਨਾ ਦੀਆਂ ਲਾਈਟਾਂ ਬਾਜ਼ਾਰਾਂ ਦੇ ਵਿੱਚ ਆਈਆਂ, ਉਹਨਾਂ ਨੇ ਅ, ਇਹਨਾਂ ਦੀਆਂ ਕੀਮਤਾਂ ਘਟਾ ਦਿੱਤੀਆਂ। ਇਹਨਾਂ ਦੀ ਅ, ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਸੀ ਕਿ ਇੱਕ ਪਰੰਪਰਾ ਚੱਲਦੀ ਆਂਦੀ ਹੈ, ਬਜ਼ੁਰਗ ਕਹਿੰਦੇ ਸੀ ਮਿੱਟੀ ਦੇ ਦੀਵਿਆਂ ਦੇ ਨਾਲ ਰੋਸ਼ਨੀ ਜਿਹੜੀ ਹੈ ਉਹ ਕੀਤੀ ਜਾਣੀ ਹੈ ਤਿਉਹਾਰਾਂ ਤੇ, ਉਹ ਰੋਸ਼ਨੀ ਅ, ਚਾਈਨਾ ਦੀਆਂ ਲਾਈਟਾਂ ਨੇ ਖੋਹ ਲਿੱਤੀ ਦੀਵਿਆਂ ਦੀ, ਜਿਸ ਕਰਕੇ ਕੰਮ ਦਾ ਬਹੁਤ ਫਰਕ ਪਿਆ। ਪਰ ਲੋਕ ਹਜੇ ਵੀ ਰੇਟਬਾਜ਼ੀ ਜ਼ਰੂਰ ਕਰਦੇ ਨੇ ਆ ਕੇ, ਕਹਿੰਦੇ ਇੰਨੇ ਦੇ ਇੰਨੇ ਲਗਾ ਲੈ, ਪਰ ਬਾਪੂ ਹੋਣੀ ਕਹਿੰਦੇ ਮਿੱਟੀ ਵੀ ਬੜੀ ਮੁਸ਼ਕਲ ਦੇ ਨਾਲ ਮਿਲਦੀ ਹੈ, ਕਿਤੋਂ ਬਹੁਤ ਦੂਰੋਂ ਲੈ ਕੇ ਆਉਂਦੇ ਆ। ਇਸ ਵਾਰ ਤਾਂ ਉਹ ਵੀ ਪੂਰੀ ਤਰ੍ਹਾਂ ਜਿਹੜੀ ਹੈ ਨਹੀਂ ਮਿਲੀ। ਅਸੀਂ ਵੀ ਤੁਹਾਨੂੰ ਇਹੀ ਕਵਾਂਗੇ, ਪਰ ਅ, ਤੁਸੀਂ ਜੇਕਰ ਦੀਵਾਲੀ, ਜਿਵੇਂ ਵੀ ਹਰ ਘਰ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ, ਲ- ਚਾਈਨਾ ਦੀਆਂ ਲਾਈਟਾਂ ਜਾਂ ਦੀਵਿਆਂ ਨੂੰ ਛੱਡ ਕੇ ਇਹਨਾਂ ਬਜ਼ੁਰਗਾਂ ਤੋਂ ਅ, ਜ਼ਰੂਰ ਥੋੜੇ ਜਿਹੇ ਦੀਵੇ ਜ਼ਰੂਰ ਖਰੀਦ ਕੇ ਲੈ ਕੇ ਜਾਇਆ ਕਰੋ ਤੇ ਰੇਟਬਾਜ਼ੀ ਜਿਹੜੀ ਆ ਉਹ ਨਾ ਕਰਿਆ ਕਰੋ। ਅ, ਜਿਹੜਾ ਰੇਟ ਇਹਨਾਂ ਬਜ਼ੁਰਗਾਂ ਦੇ ਵੱਲੋਂ ਮੰਗਿਆ ਜਾਂਦਾ ਹੈ, ਉਹ ਹੋ ਸਕੇ ਕੋਸ਼ਿਸ਼ ਕਰਿਆ ਕਰੋ ਕਿ ਉਸ ਤੋਂ ਵੀ ਦਸ ਵੀਹ ਰੁਪਏ ਵੱਧ, ਪੰਜਾਹ ਰੁਪਏ ਦੇ ਕੇ ਜਾਇਆ ਕਰੋ, ਤਾਂ ਕਿ ਇਹ ਵੀ ਬਜ਼ੁਰਗ ਜਿਹੜੇ ਤੁਹਾਡੇ ਘਰਾਂ ਨੂੰ ਰੋਸ਼ਨ ਕਰ ਰਹੇ ਨੇ ਆਪਣੇ ਅ, ਮਿੱਟੀ ਦੇ ਦੀਵੇ ਬਣਾ ਕੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਰੋਸ਼ਨੀ ਜਿਹੜੀ ਹੈ ਆ ਸਕੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.